ਪੰਜਾਬ ਵਿਜਲੈਂਸ ਬਿਊਰੋ ਦੇ ਸੂਬੇ ਦੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਜਾਰੀ ਆਪਣੀ ਮੁਹਿੰਮ ਦੌਰਾਨ ਅੱਜ ਪੰਦਰਾਂ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਦੇ ਦੋਸ਼ ਦੇ ਵਿੱਚ SDO ਨੇਹਾ ਪੰਚਾਲ ਅਤੇ ਉਸਦੇ ਸਹਾਇਕ ਨੈਤਿਕ ਨੂੰ ਕਾਬੂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਾਜ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਇਹ ਕੇਸ ਲੁਧਿਆਣਾ ਦੀ ਗਗਨਦੀਪ ਕਲੋਨੀ ਭੱਟੀਆ ਬੇਟ ਦੇ ਵਸਨੀਕ ਅਤੇ ਪੀਟਾਮਾਸ ਪ੍ਰਾਈਵੇਟ ਲਿਮਟਿਡ ਕੰਪਨੀ ਲੁਧਿਆਣਾ ਦੇ ਜਨਰਲ ਮੈਨੇਜਰ ਸੁਸ਼ੀਲ ਕੁਮਾਰ ਦੇ ਵੱਲੋਂ ਦਰਜ ਕਰਾਈ ਗਈ ਸ਼ਿਕਾਇਤ ਦੇ ਆਧਾਰ ਤੇ ਦਰਜ ਕੀਤਾ ਗਿਆ। ਸ਼ਿਕਾਇਤ ਅਨੁਸਾਰ ਉਕਤ ਕੰਪਨੀ ਕਮਿਸ਼ਨਰ ਨਗਰ ਨਿਗਮ ਲੁਧਿਆਣਾ ਅਧੀਨ ਲੁਧਿਆਣਾ ਸਮਾਰਟ ਸਿਟੀ ਪ੍ਰੋਜੈਕਟ ਲਈ ਆਈਸੀਡੀ ਸਲਾਹਕਾਰ ਵਜੋਂ ਸੇਵਾ ਪ੍ਰਦਾਨ ਕਰਦੀ ਹੈ ਅਤੇ ਟੈਂਡਰ ਇਸ ਨੂੰ ਇੱਕ ਅਲਾਟ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਕੁਝ ਕੰਮ ਸੀਗਾ ਤਾਂ SDO ਮੈਡਮ ਨੇਹਾ ਪੰਚਾਲ ਦੇ ਦਫ਼ਤਰ ਦੇ ਵਿੱਚ ਜਦੋਂ ਗਿਆ ਤਾਂ ਉਹਨਾਂ ਦੇ ਬਿੱਲ ਪਾਸ ਕਰਾਉਣ ਦੇ ਬਦਲੇ ਪੰਦਰਾਂ ਹਜ਼ਾਰ ਰੁਪਏ ਜਾਂ ਕੁੱਲ ਰਕਮ ਦਾ ਦੋ ਪ੍ਰਤੀਸ਼ਤ ਰਿਸ਼ਵਤ ਲੈਣ ਦੀ ਮੰਗ ਕੀਤੀ। ਇਸ ਤੋਂ ਬਾਅਦ ਵਿਜੀਲੈਂਸ ਬਿਊਰੋ ਨੇ SDO ਤੇ ਉਸਦੇ ਸਹਾਇਕ ਨੂੰ ਗ੍ਰਿਫਤਾਰ ਕਰ ਲਿਆ।
ਇੱਕ ਸੁਨੀਲ ਕੁਮਾਰ ਜਨਰਲ ਮੈਨੇਜਰ ਨੇ ਇਨਫੋਰਮੇਸ਼ਨ ਐਜੂਕੇਸ਼ਨ ਕੰਸਲਟੈਂਟ ਆਈਈਸੀ, ਇਹ ਕਾਰਪੋਰੇਸ਼ਨ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਨਾਲ ਇਹਨਾਂ ਦਾ ਕੰਟਰੈਕਟ ਹੋਇਆ, ਟੈਂਡਰ ਹੋਏ ਸੀਗੇ ਔਰ ਇਹਨਾਂ ਦਾ ਪਿਛਲੇ ਸਾਲ ਅਕਤੂਬਰ ਤੋਂ ਲੈ ਕੇ ਸਤੰਬਰ ਤੱਕ ਇਹਨਾਂ ਦਾ ਕੰਟਰੈਕਟ ਸੀ। ਇਸ ਸਾਲ ਜਿਹੜਾ ਸਤੰਬਰ ਚੌਵੀ ਮੁੱਕਿਆ ਹੈਗਾ, ਇਹ ਇਹਨਾਂ ਦਾ ਕੰਟਰੈਕਟ ਸੀਗਾ। ਇਹਨਾਂ ਦਾ ਕੰਮ ਇਹ ਹੁੰਦਾ ਵੀ ਇਹ ਸਰਵਿਸਿਜ਼ ਜਿਹੜੀਆਂ ਪੰਜਾਬ ਗੌਰਮੈਂਟ ਦੀਆਂ ਹੁੰਦੀਆਂ, ਉਹ ਪ੍ਰੋਵਾਈਡ ਠੀਕ ਹੋ ਰਹੀਆਂ, ਨਹੀਂ ਹੋ ਰਹੀਆਂ, ਉਹਦੇ ਬਾਰੇ ਸੁਜੈਸ਼ਨ ਦਿੰਦੇ ਨੇ ਕਿਸ ਤਰ੍ਹਾਂ ਬੈਟਰ ਹੋ ਸਕਦੀਆਂ। ਉਹਦੀ ਇਹ ਫੀਸ ਫਿਰ ਚਾਰਜ ਕਰਦੇ ਨੇ ਟੈਂਡਰ ਦੇ ਮੁਤਾਬਕ। ਇਹਨਾਂ ਦਾ ਸੱਤ ਲੱਖ ਅੱਠ ਹਜ਼ਾਰ ਦਾ ਇਹਨਾਂ ਦਾ ਬਿੱਲ ਸੀਗਾ, ਉਹ ਇਹਨਾਂ ਨੇ ਕਾਰਪੋਰੇਸ਼ਨ ਚ ਜ਼ੋਨ ਡੀ ਵਿੱਚ ਦਿੱਤਾ ਸੀਗਾ। ਔਰ ਜਦੋਂ ਇਹ ਫਿਰ ਉੱਥੇ ਡੀਲਿੰਗ ਹੈਂਡ ਨੇਹਾ SDO ਜਿਹੜੇ ਲੱਗੇ ਨੇ ਸਮਾਰਟ ਸਿਟੀ ਪ੍ਰੋਜੈਕਟ ਤਹਿਤ ਜਿਹੜੇ ਡੀਲ ਕਰਦੇ ਨੇ ਕੇਸਾਂ ਨੂੰ, ਉਹਨਾਂ ਨੂੰ ਮਿਲੇ ਸੀਗੇ। ਉਹਨਾਂ ਨੇ ਕਿਹਾ ਵੀ ਸਾਡੇ ਬਿੱਲ ਜਿਹੜੇ ਆ ਤੁਸੀਂ ਕਲੀਅਰ ਕਰਾ ਦਿਓ, ਤੇ ਉਹਨਾਂ ਨੇ ਫਿਰ ਇਹਨਾਂ ਨੂੰ ਅਹ, ਪੈਸੇ ਦੀ ਡਿਮਾਂਡ ਕੀਤੀ। ਫਿਰ ਇਹਨਾਂ ਨੇ ਆਪਣਾ ਇਹਨਾਂ ਦੇ ਜਿਹੜੇ ਐਮਡੀ ਨੇ ਰਤਾਜ ਮੈਨੀ, ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਵੀ ਬਹੁਤ ਮਾੜੀ ਗੱਲ ਆ ਵੀ ਤੁਸੀਂ ਜੇ ਜਾ ਕੇ ਨਾਲ ਗੱਲ ਕਰਕੇ ਤੇ ਇਹਦੀ ਜੇ ਮੰਗਦੀ ਆ ਤੇ ਇਹਦੀ ਰਿਕਾਰਡਿੰਗ ਕਰੋ। ਉਹ ਫਿਰ ਦੁਬਾਰਾ ਉਹ ਗਈ ਹੈ, ਗਏ ਨੇ। ਉਹਨਾਂ ਨੇ ਫਿਰ ਜਦੋਂ ਦੁਬਾਰਾ ਉਹਨਾਂ ਫਿਰ ਪੁੱਛਿਆ ਹੈਗਾ ਕਿ ਦੱਸੋ ਜੀ ਤੁਸੀਂ ਅਹ, ਕਿ- ਕਿਸ ਤਰ੍ਹਾਂ ਹੈਗਾ, ਉਹਨੇ ਇਹੀ ਕਿਹਾ ਵੀ ਕਿ ਜਾਂ ਤਾਂ ਦੋ ਪਰਸੈਂਟ ਦੇ ਹਿਸਾਬ ਨਾਲ ਪੈਸੇ ਲੱਗਣਗੇ ਜਾਂ ਪੰਦਰਾਂ ਹਜ਼ਾਰ ਰੁਪਇਆ ਤੁਹਾਡੇ ਉਹ ਦਿਓਗੇ, ਫਿਰ ਤੁਹਾਡਾ ਮੈਂ ਪਾਸ ਕਰਾਉਂਗਾ ਬਿੱਲ, ਤੇ ਇੱਦਾਂ ਨਹੀਂ ਪਾਸ ਹੋਣਾ। ਉਹ ਫਿਰ ਉਹਨਾਂ ਨੇ ਝੂਠਾ ਵਾਅਦਾ ਕਰ ਲਿਆ, ਨਾਲ ਰਿਕਾਰਡਿੰਗ ਕਰ ਲਈ ਔਰ ਅੱਜ ਵਾਸਤੇ ਇਹਨਾਂ ਨੇ ਫਿਰ ਉਹਨਾਂ ਨੂੰ ਬੁਲਾਇਆ ਹੋਇਆ ਸੀਗਾ ਕਿ ਅੱਜ ਸਾਡੇ ਕੋਲ ਆਏ ਨੇ ਸੁਨੀਲ ਕੁਮਾਰ। ਇਹਨਾਂ ਦਾ ਬਿਆਨ ਦਰਜ ਕੀਤਾ ਔਰ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ ਟੀਮ ਤਿਆਰ ਕੀਤੀ ਹੈ। ਡੀਐਸਪੀ ਸ਼ਿਵਚੰਦ ਉੱਥੇ ਗਏ ਨੇ ਕਾਰਪੋਰੇਸ਼ਨ ਜ਼ੋਨ ਡੀ ਵਿੱਚ ਔਰ ਨੋ- ਨੇਹਾ SDO ਜਿਹੜੇ ਹੈਗੇ ਨੇ, ਇਹਨਾਂ ਦੇ ਜਦੋਂ ਇਹ ਇਹਨਾਂ ਨੂੰ ਮਿਲੇ ਆ ਕੰਪਲੇਨੈਂਟ, ਇਹਨਾਂ ਨੇ ਫਿਰ ਗੱਲਬਾਤ ਸੁਣ ਕੇ ਇਹਨਾਂ ਨੇ ਕਿਹਾ ਵੀ ਠੀਕ ਆ, ਉਹ ਜਿਹੜੇ ਪੈਸੇ ਆ ਤੁਸੀਂ ਉਹਨੂੰ ਫੜਾ ਦਿਓ। ਨੈਤਿਕ ਉਹਨਾਂ ਦਾ ਅਸਿਸਟੈਂਟ ਲੱਗਾ ਹੋਇਆ, ਵੀ ਇਹਨੂੰ ਪੈਸੇ ਦੇ ਦਿਓ।
ਉਹਨਾਂ ਫਿਰ ਨੈਤਿਕ ਨੂੰ ਬੁਲਾ ਕੇ ਉਹਦੇ ਨਾਲ ਭੇਜਤਾ ਵੀ ਇਹਨੂੰ ਤੁਸੀਂ ਪੈਸੇ ਫੜਾ ਦਿਓ। ਫਿਰ ਨੈਤਿਕ ਨੇ ਥੱਲੇ ਜਾ ਕੇ ਜਦੋਂ ਪੈਸੇ ਫੜੇ ਆ, ਉਹ ਸਾਡੀ ਟੀਮ ਨੇ ਰੈਡ ਹੈਂਡਡ ਉਹਨੂੰ ਸਰਕਾਰੀ ਗੁਣਾਂ ਦੀ ਹਾਜ਼ਰੀ 'ਚ ਗ੍ਰਿਫਤਾਰ ਕੀਤਾ। ਇਸੇ ਤਰ੍ਹਾਂ ਹੀ ਉਹਨਾਂ ਨੇ ਨੇਹਾ ਜਿਹੜੀ ਸੀਗੀ ਸੁਪਰਡੈਂਟ, ਉਹਨਾਂ ਵੀ ਆਪਣੇ ਦਫ਼ਤਰ 'ਚੋਂ ਰਾਉਂਡ ਅਪ ਕਰ ਲਿਆ। ਅੱਜ ਦੀ ਵੀ ਜਿਹੜੀ ਇਹਨਾਂ ਨਾਲ ਗੱਲਬਾਤ ਹੋਈ, ਉਹਦੀ ਵੀ ਉਹਨਾਂ ਨੇ ਰਿਕਾਰਡਿੰਗ ਕਰ ਲਈ ਸੀ ਔਰ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਤਾ ਹੈਗਾ। ਕੱਲ੍ਹ ਨੂੰ ਦੋਨੇ ਦੋਸ਼ੀਆਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾਵੇਗਾ।
ਕਿੰਨੇ ਪੈਸੇ ਲਏ ਸਰ ਇਹਨੇ?
ਪੰਦਰਾਂ ਹਜ਼ਾਰ ਰੁਪਇਆ ਇਹਨਾਂ ਦੀ ਡਿਮਾਂਡ ਸੀ ਔਰ ਪੰਦਰਾਂ ਹਜ਼ਾਰ ਰੁਪਇਆ ਲੈਂਦਿਆਂ ਨੂੰ ਰੰਗੇ ਹੱਥੀਂ ਫੜਿਆ ਹੈਗਾ ਨੈਤਿਕ ਔਰ ਜਿਹੜੀ ਐਸਡੀਓ ਨੇਹਾ। ਕੱਲ੍ਹ ਨੂੰ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਾਂਗੇ। ਇਹ 'ਚ ਹੋਰ ਵੀ ਇਹ 'ਚ ਫਰਦਰ ਕੋਈ ਕਿਸੇ ਦੀ ਇਨਵੋਲਵਮੈਂਟ ਹੁੰਦੀ ਹੋਈ, ਉਹ ਵੀ ਅਸੀਂ ਜਾਂਚ ਕਰਾਂਗੇ।